Barnala ਦੇ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਵੱਡਾ ਹੁੰਗਾਰਾ ਮਿਲਿਆ ਜਦੋਂ ਬਰਨਾਲਾ ਨਗਰ ਕੌਂਸਲ ਦੇ ਪ੍ਰਧਾਨ ਅਤੇ ਕਾਂਗਰਸੀ ਲੀਡਰ ਗੁਰਜੀਤ ਸਿੰਘ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ। ਗੁਰਜੀਤ ਸਿੰਘ ਨੂੰ ਚੰਡੀਗੜ੍ਹ ਵਿਖੇ ਭਗਵੰਤ ਸਿੰਘ ਮਾਨ ਨੇ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਹੈ। ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਨੇ ਅੱਜ ਬਰਨਾਲਾ ਨਗਰ ਕੌਂਸਲ ਦੇ ਵਿੱਚ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਹੈ ਤੇ ਉਹਨਾਂ ਦੀ ਤਾਜਪੋਸ਼ੀ ਦੇ ਵਿੱਚ ਸ਼ਾਮਲ ਹੋਏ ਨੇ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਵੀ ਕੰਮ ਬਰਨਾਲਾ ਨਗਰ ਕੌਂਸਲ ਦੇ ਪੈਂਡਿੰਗ ਨੇ, ਉਹ ਜਲਦ ਪੂਰੇ ਕੀਤੇ ਜਾਣਗੇ।
ਪਹਿਲਾਂ ਤਾਂ ਮੈਨੂੰ ਇਹ ਨਹੀਂ ਪਤਾ ਲੱਗਦਾ, ਮੈਨੂੰ ਇੰਨੀ ਖੁਸ਼ੀ ਇੰਨੀ ਆ, ਮੈਂ ਕਵਾਂ ਕੀ। ਨੰਬਰ ਦੋ ਨੰਬਰ ਦੋ ਵੀ ਸੀ ਐਮ ਸਾਹਿਬ ਦਾ, ਮੰਤਰੀ ਜੀ ਦਾ, ਆਪਣੇ ਪੀ ਮੀਤ ਹੇਅਰ ਜੀ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੇ ਅੱਜ ਮੈਨੂੰ ਉਹਨੇ ਸ਼ਾਮਲ ਕੀਤਾ। ਉਹ ਤੋਂ ਬਾਅਦ ਜਿਹੜੇ ਹੁਣ ਰਲੇ ਆ, ਡਟ ਕੇ ਮਦਦ ਕਰਾਂਗੇ। ਜਿੱਧਰ ਖੜ੍ਹਦੇ ਹਾਂ ਅਸੀਂ ਇੱਕ ਤਰਫੇ ਖੜ੍ਹਦੇ ਹਾਂ, ਦੋਗਲੇ ਕਿਤੇ।
ਗੁਰਜੀਤ ਸਿੰਘ ਰਾਮਨਵਾਸੀਆ ਜੀ, ਉਹਨਾਂ ਦਾ ਪਹਿਲਾਂ ਤਾਂ ਕਿਉਂਕਿ ਵੈਸੇ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਸ਼ਾਮਲ ਜਿਹੜਾ ਅੱਜ ਦਿਨੇ ਜਿਹੜਾ ਕਰਵਾ ਦਿੱਤਾ ਰਸਮੀ ਤੌਰ ਤੇ, ਪਰ ਅੱਜ ਸਾਡੀ ਸਾਰੀ ਜ਼ਿਲ੍ਹੇ ਦੀ ਟੀਮ ਵੱਲੋਂ, ਸਾਡੀ ਸਾਰੀ ਲੀਡਰਸ਼ਿਪ ਇੱਥੇ ਮੌਜੂਦ ਹੈ, ਸਾਰੇ ਕੌਂਸਲਰ ਮੌਜੂਦ ਹੈ। ਮੈਂ ਸਾਰਿਆਂ ਵੱਲੋਂ ਨਿੱਘਾ ਸਵਾਗਤ ਵੀ ਕਰਦਾ ਤੇ ਵਧਾਈ ਵੀ ਜਿਹੜੀ ਹੈ ਗੁਰਜੀਤ ਸਿੰਘ ਰਾਮਨਵਾਸੀਆ ਜੀ ਨੂੰ ਦਿੰਦਾ, ਕਿਉਂਕਿ ਜਿੰਨੇ ਵੀ ਸਾਥੀ ਪਹਿਲਾਂ ਸਾਡੇ ਨਾਲ ਸਾਰੇ ਕੰਮ ਕਰ ਰਹੇ ਆ ਤੇ ਸਾਰਿਆਂ ਨੂੰ ਪਤਾ ਵੀ ਆਮ ਆਦਮੀ ਪਾਰਟੀ 'ਚ ਇੱਕ ਪਰਿਵਾਰ ਦੀ ਤਰ੍ਹਾਂ ਸਾਰੇ ਜਿਹੜੇ ਮਿਲ ਕੇ ਜਿਹੜੇ ਕੰਮ ਹੈ ਉਹ ਕਰਦੇ ਆ। ਭਾਵੇਂ ਮੈਂ ਐਮ ਐਲ ਏ ਵੀ ਰਿਹਾ, ਮੰਤਰੀ ਵੀ ਰਿਹਾ, ਹੁਣ ਐਮ ਪੀ ਹਾਂ, ਪਰ ਮੇਰੇ ਸਾਰੇ ਸਾਥੀਆਂ ਨੂੰ ਪਤਾ ਵੀ ਹਮੇਸ਼ਾ ਹਰੇਕ ਨਾਲ ਭਰਾ ਬਣ ਕੇ ਮੈਂ ਜਿਹੜਾ ਵਿਚਰਦਾ ਤੇ ਨਾਲ ਖੜ੍ਹਦਾ। ਤੇ ਮੈਂ ਰਾਮਨਵਾਸੀਆ ਜੀ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਪਾਰਟੀ ਤੌਰ 'ਤੇ ਵੀ ਇਕੱਠੇ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਕੰਮ ਹੈ ਉਹ ਮਿਲ ਕੇ ਕਰਾਂਗੇ ਤੇ ਬਾਕੀ ਸ਼ਹਿਰ ਲਈ ਵੀ, ਕਿਉਂਕਿ ਜਿਹੜਾ ਮਿਊਨਸੀਪਲਟੀ ਪ੍ਰਧਾਨ ਦਾ ਜਿਹੜਾ ਅਹੁਦਾ ਹੈਗਾ ਉਹ ਕਹਿ ਲਓ ਵੀ ਇੱਕ ਅੱਧਾ ਐਮ ਐਲ ਏ ਹੁੰਦਾ ਹੈਗਾ, ਉਹਦੇ ਲਈ ਸ਼ਹਿਰ ਦੇ ਮਜ਼ਬੂਤੀ ਦੇ ਨਾਲ ਜਿਹੜਾ ਕੰਮ ਚੱਲੇ ਇਹ ਬੜਾ ਜ਼ਰੂਰੀ ਹੈ ਕਿ ਸਰਕਾਰ ਅਤੇ ਪ੍ਰਧਾਨ ਸਾਰੇ ਮਿਲ ਕੇ ਜਿਹੜੇ ਕੰਮ ਹੈ ਉਹ ਕਰਨ। ਅਤੇ ਬਾਕੀ ਤੁਹਾਨੂੰ ਪਤਾ ਵੀ ਸੈਂਕੜੇ ਕਰੋੜ ਦੇ ਜਿਹੜੇ ਫੰਡ ਨੇ ਉਹ ਬਰਨਾਲੇ ਲਈ ਜਿਹੜੇ ਆ ਉਹ ਆ ਰਹੇ ਨੇ, ਤਾਂ ਉਹਨਾਂ ਦੀ ਠੀਕ ਤਰੀਕੇ ਨਾਲ ਇੰਪਲੀਮੈਂਟ ਇੰਪਲੀਮੈਂਟੇਸ਼ਨ ਹੋ ਸਕੇ।